Sarhad A Punjab news channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਵਿੰਦਰ ਸਿੰਘ ਭਾਟੀਆ।
ਸਰ- ਸਰਪੰਚ ਸਰਦਾਰ ਨਛੱਤਰ ਸਿੰਘ ਜੀ, ਉਹਨਾਂ ਦੀ ਸਮੂਹ ਪੰਚਾਇਤ, ਮੇਰੇ ਛੋਟੇ ਵੀਰ ਬਰਿੰਦਰਵੀਰ ਸਿੰਘ ਜੀ ਗਿੱਲ, ਸਰਪੰਚ ਸ਼ਰਨਜੀਤ ਜੀ, ਸਰਦਾਰ ਜੋਗਿੰਦਰ ਸਿੰਘ ਜੀ ਪ੍ਰਧਾਨ। ਅੱਜ ਆਪਾਂ ਸਾਰੇ ਹੀ ਨਸ਼ਿਆਂ ਦੀ ਮੁਹਿੰਮ ਵਿੱਚ ਸ਼ਾਮਲ ਹੋਣ ਲਈ ਆਏ ਆ। ਪਹਿਲਾਂ ਗੱਜ ਕੇ ਉੱਚੀ ਆਵਾਜ਼ ਦੇ ਵਿੱਚ ਨਾਅਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਸੀਂ ਸਾਰੇ ਹੀ ਸਾਡੇ ਤੋਂ ਤੇ ਬਹੁਤ ਸਿਆਣੇ ਹੋ। ਅੱਜ ਆਪਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਸ਼ਾਮਲ ਹੋਣ ਲਈ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਏ ਜੇ। ਇੰਨੀ ਗਰਮੀ ਦੇ ਵਿੱਚ ਮੇਰਾ ਰੋਮ ਰੋਮ ਤੁਹਾਡਾ ਰਿਣੀ ਆ। ਮੈਂ ਸਿਰ ਝੁਕਾ ਕੇ ਤੁਹਾਨੂੰ ਸਾਰਿਆਂ ਨੂੰ ਨਮਸਕਾਰ ਦਾ ਕਾਰ ਕਰਦਾ। ਸਰਪੰਚ ਸਾਹਿਬ ਦਾ ਧੰਨਵਾਦ ਆ, ਸਮੂਹ ਸਾਧ ਸੰਗਤ ਦਾ ਧੰਨਵਾਦ ਆ, ਜਿਨ੍ਹਾਂ ਨੇ ਮਤਲਬ ਐਡੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਆ। ਪਰ ਮੈਂ ਦੋ ਚਾਰ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸਰਕਾਰ ਵੱਲੋਂ। ਆਪਾਂ ਅੱਜ ਜਿਹੜਾ ਨਾ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਇੰਨੀ ਗਲੀਨ ਹੋ ਗਈ ਆ ਕਿ ਆਪਾਂ ਇਹਨਾਂ ਨੂੰ ਮੋੜਨਾ ਬੜਾ ਮੁਸ਼ਕਲ ਆ। ਪਰ ਕੋਈ ਵੀ ਜਿਹੜੀ ਗੱਲ ਆ ਨਾ, ਕੋਈ ਵੀ ਕੰਮ ਆ, ਉਹ ਇਹੋ ਜਿਹਾ ਕੰਮ ਨਹੀਂ ਜਿਹੜਾ ਸੰਗਤ ਦੇ ਅੱਗੇ ਵੇਰ ਜਾਵੇ। ਜੇ ਸਮੁੱਚੇ ਲੋਕ, ਸਮੁੱਚੇ ਨਗਰ ਆਪਾਂ ਧਈਆ ਕਰ ਲਈਏ ਤੇ ਆਪਾਂ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ, ਇਹਨੂੰ ਅਸੀਂ ਬਚਾ ਸਕਦੇ ਆ। ਇਹ ਤੁਹਾਡੇ ਵੱਸ ਆ। ਸਾਡੀ ਜਿਹੜੀ ਸਾਰੀ ਜਾਇਦਾਦ ਆ, ਆਉਣ ਵਾਲੀ ਪੀੜ੍ਹੀ ਹੁੰਦੀ ਆ, ਆਉਣ ਵਾਲੀ ਨਸਲ ਹੁੰਦੀ, ਬੱਚੇ ਹੁੰਦੇ ਆ। ਜੇ ਸਾਡੇ ਬੱਚੇ ਹੀ ਨਾ ਰਹੇ, ਨਸ਼ਈ ਹੋ ਗਏ, ਫਿਰ ਸਾਡੀ ਜਾਇਦਾਦ ਦਾ ਵੀ ਕੋਈ ਫਾਇਦਾ ਨਹੀਂ। ਤੁਸੀਂ ਸਵੇਰ ਤੋਂ ਆਪਣੀ ਸੱਚੀ ਸੁੱਚੀ ਕਿਰਤ ਕਰਦੇ ਜੇ। ਜੇ ਕੋਈ ਵੀਰ ਦਿਹਾੜੀਦਾਰ ਆ, ਉਹ ਸਵੇਰ ਤੋਂ ਜਾਂਦਾ, ਸ਼ਾਮਾਂ ਤੱਕ ਮਿੱਟੀ ਨਾਲ ਮਿੱਟੀ ਹੁੰਦਾ। ਜੇ ਕੋਈ ਜ਼ਿਮੀਂਦਾਰ ਭਰਾ ਆ ਜਾਂ ਕੋਈ ਭੈਣਾਂ ਨੇ, ਉਹ ਵੀ ਆਪਣੀ ਕਿਰਤ ਦੇ ਵਿੱਚ ਬਹੁਤ ਯੋਗਦਾਨ ਪਾਉਂਦੀਆਂ ਨੇ। ਇਸ ਕਰਕੇ ਵੀਰੋ, ਆਪਾਂ ਅੱਜ ਇੱਕ ਪ੍ਰਣ ਧਈਆ ਕਰ ਲਈਏ ਵੀ ਸਰਪੰਚ ਸਾਹਿਬ ਜਾਂ ਮੈਂਬਰ ਸਾਹਿਬ ਇਕੱਲੇ ਇਹ ਕੁਝ ਨਹੀਂ ਕਰ ਸਕਦੇ।
ਆਪਾਂ ਸਾਰੇ ਪਿੰਡ ਦੇ ਪਤਵੰਤੇ ਸੱਜਣ ਮੋਹਤਬਰ, ਇਹ ਕਿਸੇ ਦਾ ਕੰਮ ਨਹੀਂ, ਕਿਸੇ ਸਰਕਾਰ ਦਾ ਕੰਮ ਨਹੀਂ, ਇਹ ਤੁਹਾਡਾ ਆਪਣਾ ਕੰਮ ਆ। ਆ ਜਿਹੜੀਆਂ ਫ੍ਰੀ ਦੀਆਂ ਕਣਕਾਂ, ਇਹ ਵੀ ਨਹੀਂ ਜੇ ਰਹਿਣੀਆਂ ਜੇ ਸਾਡੀ ਜਨਰੇਸ਼ਨ ਹੀ ਨਸ਼ਈ ਹੋ ਗਈ। ਤੇ ਫ੍ਰੀ ਦੀਆਂ ਬਿਜਲੀਆਂ, ਉਹ ਵੀ ਸਾਡੇ ਕਿਸੇ ਕੰਮ ਜਦੋਂ ਸਾਡੇ ਬੱਚੇ ਨਾ ਹੋਏ। ਇਸ ਕੇ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਨਿਮਰਤਾ ਸਹਿਤ ਹੱਥ ਜੋੜ ਕੇ ਸਿਰ ਨਵਾ ਕੇ ਬੇਨਤੀ ਆ ਵੀ ਜਿਹੜੀ ਸਰਕਾਰ, ਦੇਖੋ ਆਪਾਂ ਕਹਿੰਦੇ ਆ ਵੀ ਸਰਕਾਰਾਂ ਕਰਦੀਆਂ ਕੁਝ ਨਹੀਂ। ਅੱਜ ਸਾਡੇ ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਐਮਐਲਏ ਸਰਦਾਰ ਸਰਵਣ ਸਿੰਘ ਜੀ ਧੁੰਨ, ਸਮੁੱਚੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਉਹਨਾਂ ਇੱਕ ਪ੍ਰਣ ਕਰ ਲਿਆ, ਧਈਆ ਕਰ ਲਿਆ ਵੀ ਅਸੀਂ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਇਹਨੂੰ ਨਸ਼ਿਆਂ ਤੋਂ ਬਚਾਉਣਾ। ਅੱਤਵਾਦ ਹੀ ਕਿੰਨੇ ਸਾਡੇ ਘਰਾਂ ਦੇ ਘਰ ਬੇਗੁਨਾਹ ਨਸ਼ਟ ਹੋਇਆ, ਕਿੰਨਿਆਂ ਬੇਗੁਨਾਹਾਂ ਨੂੰ ਸਜ਼ਾਵਾਂ ਮਿਲੀਆਂ, ਪਰ ਜਦੋਂ ਤੁਸਾਂ ਲੋਕਾਂ ਨੇ ਧਈਆ ਕਰ ਲਿਆ, ਉਹ ਸਭ ਕੁਝ ਵਧੀਆ ਸ਼ਾਂਤਮਈ ਹੋ ਗਿਆ। ਇਸ ਕਰਕੇ ਵੀਰੋ, ਸਵੇਰ ਤੋਂ ਪ੍ਰਣ ਕਰੋ, ਮੋਹਤਬਰ ਜਿਹੜਾ ਬੰਦਾ ਟਾਈਮ ਕੱਢ ਸਕਦਾ ਵੈਸੇ ਤੇ ਇੱਕ ਇਤਿਹਾਸ ਲਿਖਿਆ ਜਾਣਾ ਜੇ, ਜਿਹੜਾ ਇਹਦੇ 'ਚ ਹਿੱਸਾ ਪਾ ਲੂ ਨਾ, ਉਹਦਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਣਾ। ਉਦੋਂ ਇਹ ਹੋਣਾ ਵੀ ਇਹ ਵੇਲੇ ਫਲਾਨਾ ਸਰਪੰਚ ਸੀ, ਉਹਨੇ ਮਿਹਨਤ ਕੀਤੀ, ਫਲਾਣੇ ਮੈਂਬਰ ਸੀ, ਫਲਾਣਾ ਜ਼ਿਮੀਂਦਾਰ ਸੀ, ਫਲਾਣਾ ਬੰਦਾ ਆਇਆ ਯਾਰ, ਉਹਨਾਂ ਨੇ ਪੂਰਾ ਸਾਥ ਪੰਚਾਇਤ ਦਾ ਦੇ ਕੇ ਸਾਰੇ ਪਿੰਡ ਨੇ ਰਲ ਮਿਲ ਕੇ ਤੇ ਨਸ਼ੇ ਨੂੰ ਖਤਮ ਕਰਤਾ। ਆਪਾਂ ਜੇ ਕੋਈ ਵੀਰ ਨਸ਼ਾ ਕਰਦਾ, ਉਹਦੇ ਅੱਗੇ ਹੱਥ ਜੋੜੀਏ ਵੀ ਭਰਾ ਨਸ਼ਾ ਛੱਡ ਦੇ। ਉਹਨੂੰ ਮਨਾ ਕੇ ਤਿਆਰ ਕਰਕੇ ਸਰਕਾਰ ਨੇ ਫ੍ਰੀ ਸੈਂਟਰ ਖੋਲ੍ਹਿਆ, ਜਿਹਤੇ ਤੁਹਾਡਾ ਇੱਕ ਵੀ ਪੈਸਾ ਨਹੀਂ ਲੱਗਣਾ ਤੇ ਤੁਹਾਨੂੰ ਕੋਈ ਦਿੱਕਤ ਵੀ ਨਹੀਂ ਆਉਣੀ ਨਸ਼ਾ ਛਡਾਉਣ ਵਾਸਤੇ। ਜੇ ਨਸ਼ਾ ਛੱਡੀਏ, ਛੱਡਣ ਲੱਗਿਆ ਕੋਈ ਨਹੀਂ ਜੇ ਮਰਦਾ, ਮਰਦਾ ਉਹ ਜੇ ਜਿਹੜਾ ਨਸ਼ਾ ਕਰਦਾ ਵਧੇਰੇ, ਕਿਉਂ ਇਹ ਨਸ਼ਾ ਹੀ ਮਾਰੂਗਾ। ਇੱਕ ਆ ਗੋਲੀ ਚੱਲ ਪਈ ਆ, ਇਹਦੇ ਵਾਸਤੇ ਵੀ ਅਸੀਂ ਐਮਐਲਏ ਸਾਹਿਬ ਨੂੰ ਸਾਰੇ ਮੋਹਤਬਰਾਂ ਬੇਨਤੀ ਕੀਤੀ ਆ ਵੀ ਐਮਐਲਏ ਸਾਹਿਬ ਇਸ ਅਸੈਂਬਲੀ ਦੇ ਵਿੱਚ ਕੁਐਸਚਨ ਉਠਾਓ। ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਵੀ ਮਹੀਨੇ ਦੋ ਮਹੀਨਿਆਂ ਤੱਕ ਸ਼ਾਇਦ ਬੰਦ ਹੋ ਜੇ, ਕਿਉਂ ਜੇ ਇਹ ਪੰਜਾਹ ਪਰਸੈਂਟ ਸੱਠ ਪਰਸੈਂਟ ਨਸ਼ਾ ਗੋਲੀ ਦਾ ਵੀ ਹੁੰਦਾ ਆ। ਜਿਹੜੀ ਮਾਨ ਸਾਹਿਬ ਆ, ਮਾਨ ਸਾਹਿਬ ਇੱਕ ਸੱਚਾ ਸੁੱਚਾ ਸੀਐਮ ਇਹੋ ਜਿਹਾ ਸੀਐਮ ਅਸਾਂ ਦੇ ਇਸ ਤੋਂ ਪਹਿਲਾਂ ਨਹੀਂ, ਮੇਰੀ ਵੀ ਛਿਆਹਠ ਸਤਾਹਠ ਸਾਲ ਉਮਰ ਹੋ ਗਈ, ਮੈਂ ਤਾਂ ਨਹੀਂ ਜੇ ਵੇਖਿਆ। ਜੇ ਸਾਨੂੰ ਐਮਐਲਏ ਸਾਹਿਬ ਮਿਲਿਆ, ਤੇ ਇਹੋ ਜਿਹਾ ਵਧੀਆ ਇਨਸਾਨ ਜਿਹੜਾ ਆਮ ਸਾਡੇ ਘਰਾਂ 'ਚ ਉੱਠਿਆ ਤੇ ਤੁਸਾਂ ਲੋਕਾਂ ਨੇ ਉਹਨੂੰ ਐਮਐਲਏ ਬਣਾਇਆ, ਉਹ ਵੀ ਬਾਅਦ ਸ਼ਖਸ ਆ, ਰੱਬ ਨੂੰ ਮੰਨਣ ਵਾਲਾ ਏ। ਤੁਸੀਂ ਆਪਾਂ ਇਸ ਤੋਂ ਪਿੱਛੇ ਵੇਂਹਦੇ ਰਹੇ, ਸਰਕਾਰਾਂ ਐਮਐਲਏ ਨੇ ਕਿੰਨੇ ਕਿੰਨੇ ਪੈਸੇ, ਵੀਹ ਵੀਹ ਲੱਖ, ਪੰਜੀ ਪੰਜੀ ਲੱਖ, ਦਸ ਦਸ ਲੱਖ ਰੁਪਇਆ ਲੈ ਕੇ ਪਿੰਡਾਂ 'ਚ ਸਰਪੰਚ ਬਣਾਏ। ਮੈਂ ਵਾਅਦੇ ਨਾਲ ਆਂਹਦਾ ਵੀ ਇੱਕ ਵੀ ਬੰਦਾ ਉਂਗਲ ਖੜੀ ਕਰਕੇ ਦੱਸ ਦੇ ਵੀ ਸਰਵਣ ਸਿੰਘ ਭੁੱਲ ਨੇ ਸਾਡੇ ਤੋਂ ਕੋਈ ਪੈਸਾ ਲਿਆ ਏ। ਠੀਕ ਆ, ਪਿੰਡਾਂ 'ਚ ਪਾਰਟੀ ਬਾਜੀ ਦੀ ਕਿਸੇ ਨਾਲ ਉਨੀ ਇੱਕੀ ਹੋ ਸਕਦੀ ਆ, ਇਹ ਗੱਲ ਦੀ ਮਾਫੀ ਆ, ਮਾਫੀ ਚਾਹੁੰਦੇ, ਪਰ ਉਹਨਾਂ ਨੇ ਕਿਸੇ ਤੋਂ ਪੈਸਾ ਨਹੀਂ ਲਿਆ। ਜੇ ਇਲੈਕਸ਼ਨਾਂ ਕਰਾਈਆਂ, ਸਾਫ ਸੁਥਰੀਆਂ ਕਰਾਈਆਂ, ਮੇਰੇ ਪਿੰਡ ਆਪ ਮੈਂ ਇਲੈਕਸ਼ਨ ਲੜੀ ਆ। ਇਸ ਕਰਕੇ ਭਰਾਓ, ਆਪਾਂ ਨੂੰ ਇਹੋ ਜਿਹੇ ਲੀਡਰ ਲੱਭਣੇ ਬੜੇ ਮੁਸ਼ਕਲ ਆ। ਆਪਾਂ ਤਗੜੇ ਹੋ ਗਏ ਨਾ, ਜੇ ਕੋਈ ਨਸ਼ਾ ਵੇਚਦਾ ਉਹਨੂੰ ਪਹਿਲਾਂ ਹੱਥ ਜੋੜੀਏ, ਜੇ ਉਹ ਨਹੀਂ ਮੰਨਦਾ ਫਿਰ ਵੀ ਕਿਸੇ ਪਿੰਡ ਦੇ ਅੱਗੇ ਰਾਹ ਰਸਤੇ ਦੇ ਜੇ ਆਣ ਕੇ ਪਿੰਡ ਤੋਂ ਮਾਫੀ ਮੰਗਦਾ, ਲਿਖ ਕੇ ਦਿੰਦਾ, ਪਿੰਡ ਵਾਲਿਆਂ ਨੂੰ ਯਕੀਨ ਦਵਾਉਂਦਾ, ਸਰਪੰਚ ਸਾਹਿਬ ਉਹਨੂੰ ਛੱਡਣਗੇ, ਸਰਕਾਰ ਛੱਡ ਦੂ, ਆਪਾਂ ਛਡਾਵਾਂਗੇ। ਹੁਣ ਪੁਲਿਸ ਬਿਲਕੁਲ ਡਾਂਗ ਲੈ ਕੇ ਬੈਠੀ। ਉਹ ਪਹਿਲਾ ਜ਼ਮਾਨਾ ਹੋਣਾ ਜਦੋਂ ਆਪਾਂ ਇਸ ਤੋਂ ਚੁਰਾਸੀ ਦੇ ਵਿੱਚ ਵੇਹਣੇ ਆ ਵੀ ਪੁਲਿਸ ਨੇ ਕੁੱਟ-ਕੁੱਟ ਕੇ ਲੱਤਾਂ ਤੋੜਤੀਆਂ, ਡਾਂਗਾਂ ਮਾਰ-ਮਾਰ ਪਾਸੇ ਭੰਨਤੇ। ਹੁਣ ਉਹ ਕੰਮ ਹੋਣਾ ਜੇ। ਆਪਾਂ ਸਮਝੀਏ, ਜਿਹੜਾ ਵੀ ਕੋਈ ਵੇਚਦਾ, ਮੇਰੇ ਉਹਦੇ ਅੱਗੇ ਬੇਨਤੀ ਆ, ਇੱਕ ਤੇ ਜਿਹੜਾ ਬਾਹਰੋਂ ਲੋਕ ਆਉਂਦੇ ਪਿੰਡਾਂ 'ਚ, ਉਹਨਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਉਸ ਗਲਤ ਬੰਦੇ ਨੂੰ ਪਿੰਡ ਵਿੱਚ ਨਾ ਵੜਨ ਦਿਓ। ਮੇਰੇ ਸਰਪੰਚ ਸਾਹਿਬ ਅੱਗੇ ਬੇਨਤੀ ਹੈ ਵੀ ਥੋੜਾ ਜਿਹਾ ਟੀਮ ਇੱਕ ਅੱਧੀ ਬਣਾ ਲਓ, ਟੀਮ ਬਣਾ ਕੇ ਥੋੜਾ ਜਿਹਾ, ਚਲੋ ਝੋਨੇ ਦੇ ਦਿਨ ਨੇ, ਫਿਰ ਫਿਰ ਵੀ ਥੋੜਾ ਜਿਹਾ ਗੌਰ ਰੱਖਿਓ, ਧਿਆਨ ਰੱਖੋ। ਐਮਐਲਏ ਸਾਹਿਬ ਨੇ ਆਉਣਾ ਸੀ, ਐਮਰਜੈਂਸੀ ਕੰਮ ਪੈ ਗਿਆ। ਉਹਨਾਂ ਨੇ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਤੁਹਾਨੂੰ ਨਮਸਕਾਰ ਕੀਤੀ ਅਤੇ ਮਾਫੀ ਮੰਗੀ ਆ। ਇਹ ਗੁਰੂ ਸਾਹਿਬ ਦੀ ਸੰਗਤ ਜਿਹੜੀ ਉਹ ਬਖਸ਼ਣ ਯੋਗ ਆ।
ਵੱਲੋਂ ਉਹਨਾਂ ਨੂੰ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਸਬੰਧ ਵਿੱਚ ਸਰਦਾਰ ਸਕੱਤਰ ਸਿੰਘ ਜੀ ਦਲੀਰੀਆ ਇਹ ਡਿਊਟੀ ਲੱਗੀ ਆ। ਮੇਰੇ ਹਿਸਾਬ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ, ਉਹਦੇ ਵਿੱਚ ਹਾਜ਼ਰੀ ਭਰਦੇ ਹੋਏ ਸਾਰੇ ਭੈਣ ਭਰਾਵਾਂ ਵੀਰਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਸਾਡੇ ਪ੍ਰਧਾਨ ਜੀ ਜੋਗਿੰਦਰ ਸਿੰਘ ਹੋਣਾਂ ਬਹੁਤ ਹੀ ਵਿਸਤਾਰ ਨਾਲ ਜਿਹੜਾ ਵਾ ਇਸ ਬਾਰੇ ਚਾਨਣਾ ਪਾਇਆ ਵੀ ਬੱਚਿਆਂ ਨੂੰ ਖੇਡਾਂ ਲੈ ਜਾਣਾ ਚਾਹੀਦਾ। ਬਹੁਤ ਵਧੀਆ ਗੱਲ ਹੈ। ਖੇਡਾਂ ਵਾਲਾ ਪਿੰਡ ਦੇ ਵਿੱਚ ਗਰਾਊਂਡਾਂ ਜ਼ਰੂਰ ਹੈ। ਸਰਪੰਚ ਸਾਹਿਬ, ਜਿਹੜਾ ਗਰਾਊਂਡ ਵਾਲਾ ਕੰਮ ਹੈ ਜ਼ਰੂਰ ਕਰੋ, ਕਿਉਂਕਿ ਬੱਚੇ ਸਹਿਜੇ ਸਹਿਜੇ ਜਿਹੜਾ ਨਸ਼ਾ, ਜਿਸ ਤਰ੍ਹਾਂ ਉਹਨਾਂ ਦੱਸਿਆ ਵੀ ਜਿਹੜਾ ਕੋਈ ਕਰਦਾ ਉਹਨੂੰ ਨਸ਼ਿਆਂ ਦੇ ਵਿੱਚ ਆਪਾਂ ਹਸਪਤਾਲ ਆ, ਕੋਈ ਨਸ਼ਾ ਕੇਂਦਰ ਖੋਲ੍ਹਿਆ ਸਰਕਾਰ ਵੱਲੋਂ ਫ੍ਰੀ ਇਲਾਜ ਆ, ਉਹਨਾਂ ਨੂੰ ਆਪਾਂ ਦਾਖਲ ਕਰਾਈਏ, ਉਹਨਾਂ ਦਾ ਨਸ਼ਾ ਛਡਾਈਏ। ਜੇ ਕੋਈ ਵੇਚਦਾ ਵਾ ਉਹਦਾ ਲਿਹਾਜ਼ ਨਾ ਕਰੋ, ਭਾਵੇਂ ਉਹ ਆਪਦਾ ਵੀ ਆ।
ਉਹਦੇ ਨਾਲ ਹੋ ਕੇ ਸਰਕਾਰ ਹੁਣ ਇੱਕ ਜ਼ੋਰ ਨਾਲ ਲੱਗੀ ਆ ਸਰਕਾਰ। ਇਹ ਸਰਕਾਰ ਦਾ ਤੁਸੀਂ ਸਾਥ ਦੋਗੇ, ਅੱਜ ਤੱਕ ਇਹ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਨਹੀਂਗਾ ਅੱਜ ਤੱਕ ਇੰਨਾ ਜ਼ੋਰ ਲਾਇਆ ਜਿੰਨਾ ਇਹ ਸਰਕਾਰ ਲਾਉਂਦੀ ਹੈ। ਆਪਾਂ ਨੂੰ ਸਭ ਤੋਂ ਭਾਵੇਂ ਆਪਾਂ ਨੂੰ ਕੁਛ ਨਾ ਦੇਣ, ਕੋਈ ਆਂਹਦਾ ਮੈਨੂੰ ਆਟਾ ਚਾਹੀਦਾ, ਤਾਂ ਆਪਾਂ ਨੂੰ ਸਭ ਕੁਝ ਘਰੇ ਆਣਾ ਜੇ ਆਪਾਂ ਆਪਣੀ ਜਵਾਨੀ ਬਚ ਗਈ। ਮਿਹਨਤ ਕਰੀਏ, ਮਿਹਨਤ ਮਜ਼ਦੂਰੀ ਦਾ ਮੁੱਲ ਵੀ ਹੈਗਾ ਵਾ। ਹੁਣ ਮਹਾਰਾਜ ਕਿਰਪਾ ਮੰਡੀ ਦੇ ਵਿੱਚ ਕੰਮ ਹੋ ਗਿਆ, ਬੰਦੇ ਲੇਬਰ ਜਿਹੜੀ ਸਾਡੀ ਕੰਮ ਕਰਦੀ ਆ, ਮੇਰਾ ਖਿਆਲ ਸਾਨੂੰ ਸੱਤ ਸੱਤ ਸੌ ਹਜ਼ਾਰ ਹਜ਼ਾਰ ਰੁਪਏ ਤੱਕ ਬੰਦਾ ਦਿਹਾੜੀ ਤੇ ਨਹੀਂ ਮਿਲਿਆ। ਬਾਕੀ ਜਿਹੜਾ ਕਰਨ ਵਾਲਾ ਉਹ ਤਾਂ ਭੁੱਖਾ ਨਹੀਂ ਮਰਦਾ, ਤੇ ਜਿਹਨੇ ਮੇਰੇ ਵਰਗੇ ਨੇ ਕਰਨਾ ਕੁਝ ਨਹੀਂ। ਉਹਦਾ ਜਿਹੜਾ ਕੋਈ ਭੈਣ ਭਰਾ ਵੇਚਦਾ, ਪਹਿਲੋਂ ਉਹਨੂੰ ਪ੍ਰੇਮ ਨਾਲ ਸਮਝਾਓ। ਜੇ ਕੋਈ ਲਾਂਢ ਆ ਗੁਆਂਢ ਆ, ਉਹਨੂੰ ਆਖੀ ਨਹੀਂ ਭਈ ਬੰਦਾ ਬਣ ਜਾ, ਬਥੇਰਾ ਤੂੰ ਕਰ ਲਿਆ, ਛੱਡ ਦੇ ਇਹਨੂੰ, ਕਿਉਂਕਿ ਆਪਣੇ ਧੀਆਂ ਪੁੱਤ ਪੀਂਦੇ ਆ ਤੇ ਆਪਣੇ ਜਿਹੜੇ ਨਸ਼ਿਆਂ ਤੇ ਲੱਗਣਗੇ ਤੇ ਮਾੜੀ ਗੱਲ ਹੈ। ਤੇ ਉਹਦੇ ਗਾੜੀ ਹੱਥ ਪੱਲਾ ਜੋੜੋ, ਜੇ ਨਹੀਂ ਉਦੋਂ ਹਟਦਾ ਤੇ ਫਿਰ ਤਾਂ ਚਲੋ ਜੋ ਸਰਕਾਰ ਕਰਨੀ ਆ। ਅੱਜ ਹੁਣੇ ਵੇਖਿਆ ਅੰਮ੍ਰਿਤਸਰ ਸਾਰੇ, ਕਿਉਂਕਿ ਉਹ ਬੁਲਡੋਜ਼ਰ ਲੈ ਕੇ ਅਗਲੇ ਬੰਨੇ ਉਹ ਲਾ ਦਿੰਦੇ ਆ ਪੋਸਟਰ ਤੇ, ਉਹ ਲੈ ਕੇ ਬੁਲਡੋਜ਼ਰ ਤੇ ਬਸ ਹੁਣ ਮਿਲ ਗਿਆ ਮੇਟ ਕਰੀ ਜਾਂਦੇ। ਇਹਦੇ ਵਿੱਚ ਵੀ ਕਈ ਆਖ ਦਿੰਦੇ ਆ ਫਲਾਣੇ ਦਾ ਨਹੀਂ ਪਿਆ, ਇਹਦੇ ਪ੍ਰੋਸੀਜਰ ਹੁੰਦਾ ਵਾ। ਜਿੰਨਾ ਚਿਰ ਉਹ ਪ੍ਰੋਸੀਜਰ ਪੂਰਾ ਨਹੀਂ ਹੋਈਦਾ, ਉਹਨਾਂ ਚਿਰ ਆਪਾਂ ਕਿਸੇ ਦੇ ਘਰ ਤੇ ਪੰਜਾ ਵੀ ਨਹੀਂ ਚਲਾ ਸਕਦੇ। ਇਹ ਬੜੀ ਵੱਡੀ ਕਾਰਵਾਈ ਆ ਜਿਹੜਾ ਘਰ ਤੇ ਪੰਜਾ ਚੱਲਣ ਵਾਲਾ, ਕੋਈ ਸੌਖੀ ਗੱਲ ਨਹੀਂ ਗੀ। ਬਾਕੀ ਉਹ ਸਰਕਾਰ ਭਗਵੰਤ ਮਾਨ ਬੜੇ ਜ਼ੋਰਾਂ ਨਾਲ ਲੱਗਾ ਵਾ। ਹੁਣ ਕਿਸੇ ਦਾ ਜਿਹੜਾ ਸਿੱਧਾ ਜਾ ਕੇ ਘੱਟ ਹੁੰਦਾ ਉਹ ਵੀ ਮਾੜੇ ਆ, ਭਾਵੇਂ ਉਹ ਨਸ਼ਾ ਹੀ ਵੇਚਦਾ। ਕੋਈ ਪ੍ਰਕਿਰਿਆ ਹੁੰਦੀ ਆ, ਪ੍ਰਕਿਰਿਆ ਦੇ ਨਾਲ ਸਾਰਾ ਉਹ ਕਾਰੋਬਾਰ ਜਿਹੜਾ ਨੂੰ ਇਹ ਨਹੀਂ ਕਿਸੇ ਨੂੰ ਨਹੀਂ ਹੋਣਾ, ਪਰ ਟਾਈਮ ਲੱਗੂ ਥੋੜ੍ਹਾ ਜਿਹਾ। ਬਾਕੀ ਜੇ ਤੁਸੀਂ ਸਾਥ ਦਿਓ, ਉਹਨੂੰ ਸਮਝਾਓ ਕਿ ਭਾਊ ਤੂੰ ਬੜਾ ਵੇਚ ਲਿਆ, ਆਪਾਂ ਤੇਰੇ ਘਰ ਦੇ ਬੁਲਡੋਜ਼ਰ ਚੱਲਣ ਹੀ ਨਾ ਦਈਏ। ਚਲੋ ਜੇ ਤੂੰ ਕਰ ਲਿਆ ਪਿੱਛੇ ਜਿੰਨਾ ਕਰ ਲਿਆ, ਤਾਂ ਤੂੰ ਹੁਣ ਜਿਹੜੀ ਉਹ ਚੰਗੇ ਕੰਮਾਂ ਦੇ ਵਿੱਚ ਆ ਜਾ, ਚੰਗੇ ਕੰਮਾਂ ਦੇ ਵਿੱਚ ਆ ਕੇ ਸਾਰਿਆਂ ਦਾ ਸਾਥ, ਲੋਕਾਂ ਦੇ ਬੱਚੇ ਬਚਾਈਏ। ਇਹ ਆਪਣੀ ਪੰਚਾਇਤ ਵੱਲੋਂ ਸਾਰੀ ਪੰਚਾਇਤ ਨੂੰ ਗਾੜੀ ਲਾ ਕੇ ਜਿਹੜੇ ਆਮ ਬੰਦਾ ਜਲਾਸ ਹੁੰਦਾ ਉਹ ਵੀ ਪੰਚਾਇਤ ਹੁੰਦੀ ਆ, ਜਿਹੜਾ ਪਿੰਡ ਦਾ ਮੋਹਤਬਰ ਕੋਈ ਵੀ ਹੈ, ਚਲੋ ਠੀਕ ਆ, ਆਪਾਂ ਇੱਕ ਬੰਦੇ ਨੂੰ ਦੇ ਦਿੰਦੇ, ਮੈਂਬਰ ਜਾਂ ਸਰਪੰਚ ਆ, ਪਰ ਜਿਹਨੇ ਜੰਮਿਆ ਉਹਦਾ ਸਾਰਿਆਂ ਦਾ ਫਰਜ਼ ਬਣਦਾ ਆਪਣਾ। ਤੇ ਉਹਦੇ ਗਾੜੀ ਜਾ ਕੇ ਹੱਥ ਪੱਲਾ ਜੋੜੋ ਤੇ ਭਰਾ ਨੂੰ ਜਾਣਦੇ ਜਿੰਨਾ ਚਿਰ ਕਰ ਲਿਆ ਬੜਾ ਚਿਰ ਆ, ਬਾਕੀ ਹੁਣ ਖਹਿੜਾ ਛੱਡੋ। ਬਾਕੀ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਆਪਾਂ ਸਾਥ ਦਿੱਤਾ ਤੇ ਉਹ ਦਿਨ ਦੂਰ ਨਹੀਂ ਜਿੱਦਣ ਇਹ ਸੋਨੇ ਦੀ ਚਿੜੀ ਪੰਜਾਬ ਦੁਬਾਰਾ ਬਣ ਜਾਊਗਾ। ਇਹਨਾਂ ਕੋਲ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਤੇ ਬਜ਼ੁਰਗੋ ਅਤੇ ਇਲਾਕੇ ਭਰ ਤੋਂ ਆਏ ਪਤਵੰਤੇ ਸੱਜਣੋ, ਸਰਪੰਚ ਸਾਹਿਬਾਨੋ, ਮੈਂਬਰ ਸਾਹਿਬਾਨੋ, ਨੰਬਰਦਾਰ ਸਾਹਿਬਾਨੋ, ਮੈਂਬਰ ਸਾਹਿਬਾਨੋ, ਆਓ ਆਪਾਂ ਸਾਰੇ ਇਕੱਠੇ ਰਲ ਕੇ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਅੱਜ ਆਪਾਂ ਇਸ ਮੰਚ ਤੇ ਸਾਰੇ ਇਕੱਠੇ ਹੋਏ ਆ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਹੋਣਾਂ ਨੇ ਇੱਕ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ। ਮੇਰੇ ਵੀਰੋ, ਇਹ ਬਹੁਤ ਹੀ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਆ ਕਿ ਆਪਣੇ ਪਿੰਡੋਂ ਪਿੰਡੀ ਜਾ ਕੇ ਅਵੇਅਰ ਕਰਨ ਦਾ, ਕਿ ਆਪਾਂ ਜਿਹੜੀ ਨੌਜਵਾਨ ਪੀੜ੍ਹੀ ਸਾਡੀ ਨਸ਼ੇ ਦੇ ਵਿੱਚ ਧੱਸ ਗਈ ਹੈ, ਉਹਨੂੰ ਬਾਹਰ ਕੱਢਣ ਦਾ। ਮੇਰੇ ਵੀਰੋ, ਹੁਣ ਮੌਕਾ ਆ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਪਾਰਟੀਆਂ ਬਾਜ਼ੀਆਂ ਤੋਂ ਬਾਹਰ ਉੱਠ ਕੇ ਤੇ ਆਪਣੇ ਪਿੰਡ ਨੂੰ, ਆਪਣੇ ਬੱਚਿਆਂ ਨੂੰ ਨਸ਼ਾ ਮੁਕਤ ਕਰ ਲਈਏ। ਮੇਰੇ ਵੀਰੋ, ਕੱਲੀਆਂ ਸਰਕਾਰਾਂ ਕੁਝ ਨਹੀਂ ਜੇ ਕਰਦੀਆਂ, ਸਾਨੂੰ ਆਪਣੇ ਪਿੰਡ ਨੂੰ ਆਪ ਬਚਾਉਣਾ ਪਵੇਗਾ। ਸਾਡੇ ਰਲ ਕੇ ਮਿਲ ਕੇ ਫਿਰ ਅਸੀਂ ਆਪਣਾ ਪਿੰਡ ਜਿਹੜਾ ਆ ਨਸ਼ਾ ਮੁਕਤ ਕਰੀਏ। ਮੇਰੇ ਵੀਰੋ, ਅਸੀਂ ਆਪਣਾ ਪਿੰਡ ਬਚਾ ਲਿਆ, ਅਸੀਂ ਆਪਣੇ ਬੱਚੇ ਬਚਾ ਲਏ, ਸਾਡਾ ਪੰਜਾਬ ਆਲਰੇਡੀ ਸਾਰਾ ਨਸ਼ਿਆਂ ਤੋਂ ਦੂਰ ਹੋ ਜਾਣਾ ਆ। ਮੇਰੇ ਵੀਰੋ, ਸਾਨੂੰ ਲੋੜ ਆ ਆਪਣੇ ਬੱਚਿਆਂ ਦੇ ਉੱਤੇ ਧਿਆਨ ਦੇਣ ਦੀ। ਸਾਡੇ ਤੋਂ ਵੀ ਕਈ ਗਲਤੀਆਂ ਹੁੰਦੀਆਂ ਆ, ਉਹ ਗਲਤੀਆਂ ਆਪਾਂ ਸਵੀਕਾਰ ਕਰੀਏ। ਉਹ ਇਹ ਗਲਤੀਆਂ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦੇ ਪਾ ਰਹੇ। ਮੇਰੇ ਵੀਰ, ਕੋਈ ਜੌਬ ਕਰਦੇ ਆ, ਕੋਈ ਬਾਹਰ ਆ, ਕੋਈ ਕਿਤੇ ਆ, ਕੋਈ ਵਰਕ ਕਰਦਾ, ਕੋਈ ਮੰਨ ਲਓ ਕਿ ਖੇਤੀਬਾੜੀ ਵੀ ਕਰਦਾ ਹੈ ਨਾ, ਉਹ ਆਂਦਾ ਜੀ ਮੈਂ ਖਪਿਆ ਆਇਆ ਆ, ਬੱਚਾ ਕਿਤੇ ਉਹਦੇ ਲਾਗੇ ਲੱਗੇ ਤੁਹਾਨੂੰ ਡਾਂਟ ਦਈਦਾ। ਉੱਥੋਂ ਹੀ ਸਾਡੀ ਸ਼ੁਰੂਆਤ ਹੁੰਦੀ ਆ, ਸਾਡੇ ਬੱਚੇ ਸਭ ਤੋਂ ਦੂਰ ਹੁੰਦੇ ਆ। ਮੇਰੇ ਵੀਰੋ, ਆਪਣੀ ਔਰ ਬਾਣੀਆ ਸੋਚ ਦੇ ਵਿੱਚ ਥੋੜਾ ਜਿਹਾ ਇਹੀ ਫਰਕ ਆ। ਬਾਣੀਆ ਸੋਚ ਜਿਹੜੀ ਆ, ਉਹ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ, ਜਦੋਂ ਪੰਜ ਸੱਤ ਸਾਲ ਦਾ ਹੁੰਦਾ, ਉਹ ਤੋਂ ਸਮਝਾਉਣਾ ਸ਼ੁਰੂ ਕਰ ਦਿੰਦੀ ਆ ਕਿ ਬੱਚੇ, ਕੋਈ ਵੀ ਗੱਲ ਬਾਹਰ ਦੀ ਹੋਵੇ, ਅੰਦਰ ਦੀ ਹੋਵੇ, ਤੁਸੀਂ ਸਾਡੇ ਨਾਲ ਸ਼ੇਅਰ ਕਰਨੀ। ਸਾਡੇ ਨਾਲ ਸਾਡਾ ਫਰਕ ਇਹ ਆ ਕਿ ਸਾਡੇ ਨਾਲ ਜਦੋਂ ਕੋਈ ਆਪਣੇ ਦਿਲ ਦੀ ਬੱਚਾ ਗੱਲ ਕਰਨ ਲੱਗਦਾ, ਸਾਡੇ ਕੋਲ ਟਾਈਮ ਨਹੀਂ ਹੁੰਦਾ, ਅਸੀਂ ਘੂਰ ਦਿੰਦੇ ਆ। ਦੋਵਾਂ ਦੇ ਵਿੱਚ ਅੰਤਰ ਇਹੀ ਆ। ਉਹ ਸ਼ੁਰੂ ਤੋਂ ਹੀ ਸ਼ੇਅਰਿੰਗ ਚੱਲਣ ਲੱਗ ਜਾਂਦੀ ਆ ਮਾਂ ਬੱਚਿਆਂ ਦੇ ਵਿੱਚ, ਪਿਓ ਬੱਚਿਆਂ ਦੇ ਵਿੱਚ। ਸਾਡੇ ਤੋਂ ਸ਼ੁਰੂ ਤੋਂ ਹੀ ਫਾਸਲੇ ਪੈਣੇ ਸ਼ੁਰੂ ਹੋ ਜਾਂਦੇ ਆ। ਸਾਡੇ ਬੱਚਿਆਂ ਦੇ ਅੰਦਰ ਦੇ ਜਿਹੜੇ ਭਾਵ ਹੁੰਦੇ ਆ, ਉਹ ਅੰਦਰ ਹੀ ਦੱਬੇ ਰਹਿ ਜਾਂਦੇ ਆ।